ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ? ਦੇਖੋ, ਮਹਿੰਗਾਈ ਦੀ ਅੱਜ ਇੱਕ ਵਾਰ ਫਿਰ ਤੋਂ ਆਪਾਂ ਇੱਥੇ ਗੱਲ ਕਰ ਰਹੇ ਹਾਂ। ਮਹਿੰਗਾਈ ਨੇ ਕਿਤੇ ਨਾ ਕਿਤੇ ਆਮ ਲੋਕਾਂ ਦੀ ਜੇਬ ਤੇ ਕਿੰਨਾ ਕੁ ਅਸਰ ਅੱਗੇ ਜਾ ਕੇ ਕਰੇਗੀ, ਇਹ ਤਾਂ ਆਉਣ ਵਾਲਾ ਵਕਤ ਤੈਅ ਕਰੇਗਾ। ਪਰ ਫਿਲਹਾਲ ਦੀ ਘੜੀ ਅੱਜ ਦਾ ਵਿਸ਼ਾ ਆਪਣਾ ਜੋ ਹੈ ਕਿ ਆਮ ਲੋਕਾਂ ਤੇ ਮਹਿੰਗਾਈ ਦੀ ਮਾਰ ਪਈ ਹੈ ਤੇ ਬਿਜਲੀ ਦੇ ਬਿੱਲ, ਬਿਜਲੀ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਰੇਟ ਦੇ ਵਿੱਚ ਵੀ ਇਜ਼ਾਫਾ ਹੋਇਆ ਹੈ।
ਬਿਲਕੁਲ ਮੈਡਮ, ਬਿਲਕੁਲ ਜੀ। ਦੇਖੋ, ਮੈਂ ਤਾਂ ਕੱਲ ਵੀ ਗੱਲ ਕੀਤੀ ਸੀ ਵੀ ਮੇਲਾ ਹੁਣੇ ਹੁਣੇ ਵਿਛੜਿਆ ਜੀ।
ਹੂੰ ਜੀ।
ਮੇਲਾ ਵਿਛੜਨ ਤੋਂ ਬਾਅਦ ਜਿਹੜੇ ਇਹਦੇ ਰਿਜ਼ਲਟ ਹੈ ਉਹ ਆਉਣੇ ਹੁੰਦੇ ਆ ਜੀ, ਦੇਖੋ ਸਾਡੇ ਸਾਹਮਣੇ ਆ ਰਹੇ ਆ ਜੀ।
ਹੂੰ ਬਿਲਕੁਲ।
ਅਹ ਤਕਲੀਫ ਮੈਡਮ ਇਸੀ ਗੱਲ ਦੀ ਹੁੰਦੀ ਹੈ ਵੀ ਸਰਕਾਰਾਂ ਜਦੋਂ ਬਣਨੀਆਂ ਹੁੰਦੀਆਂ, ਜਦੋਂ ਇਹ ਪਾਰਟੀਆਂ ਸਰਕਾਰਾਂ ਬਣਾਉਣ ਵਾਸਤੇ ਘੁੰਮਦੀਆਂ ਹੁੰਦੀਆਂ ਜੀ, ਜਿਹੜੀ ਉਹ ਦਿਨ ਦੀ ਇਹ ਇੱਕ ਮਹਿੰਗਾਈ ਨੂੰ ਘਟਾਉਣ ਦੀ ਕੋਸ਼ਿਸ਼ ਕਰਦੇ ਆ, ਜਾਂ ਉਹਨਾਂ ਦਿਨਾਂ ਦੇ ਵਿੱਚ ਘਟਾਉਂਦੇ ਆ, ਉਹਦਾ ਜ਼ਿੰਮੇਦਾਰ ਕੌਣ ਹੈ?
ਹੂੰ ਜੀ। ਹੂੰ
ਔਰ ਜਦੋਂ ਸਰਕਾਰਾਂ ਬਣ ਜਾਂਦੀਆਂ ਉਸ ਤੋਂ ਬਾਅਦ ਜਿਹੜੀ ਮਨਮਰਜ਼ੀ ਹੈ ਉਹਦਾ ਜ਼ਿੰਮੇਦਾਰ ਕੌਣ ਹੈ? ਚਲੋ ਉਹਦਾ ਜ਼ਿੰਮੇਦਾਰ ਤਾਂ ਇਸ ਸਰਕਾਰ ਬਣ ਜਾਂਦੀ ਹੈ ਜੀ, ਲੇਕਿਨ ਜੋ ਪਹਿਲਾਂ ਮਹਿੰਗਾਈ ਘਟਾਈ ਜਾਂਦੀ ਹੈ, ਲੋਕਾਂ ਨੂੰ ਆਪਣੇ ਵੱਲ ਖਿੱਚਿਆ ਜਾਂਦਾ, ਉਹ ਇੱਕ ਲੋਕਾਂ ਦੇ ਨਾਲ ਖੇਡਣਾ ਕਿਉਂ ਕਰਨ ਦਿੱਤੀ ਜਾਂਦੀ ਹੈ ਮੈਡਮ?
ਜੀ ਜੀ ਬਿਲਕੁਲ। ਹੂੰ ਜੀ।
ਜਦ ਪਤਾ ਹੀ ਹੈ ਵੀ ਇੱਕ ਚੀਜ਼ ਸਾਡੀ ਬਾਰਾਂ ਰੁਪਏ ਦੀ ਵਿਕਣੀ ਹੈ, ਮੈਂ ਵੋਟਾਂ ਦੇ ਟਾਈਮ 'ਚ ਆ ਕੇ ਉਹਨੂੰ ਸੱਤ ਦੀ ਕਰ ਦਿੰਦਾ, ਫਿਰ ਮੈਂ ਵੋਟਾਂ ਤੋਂ ਬਾਅਦ ਉਹਨੂੰ ਪੰਦਰਾਂ ਦੀ ਵੇਚਣਾ ਜੀ।
ਹੂੰ ਬਿਲਕੁਲ।
ਮਤਲਬ ਇਹ ਹੁੰਦਾ ਕਿਉਂ ਜਾਂ ਇਹ ਹੁਣ ਕਿਉਂ ਦਿੱਤਾ ਜਾਂਦਾ ਮੈਡਮ? ਇਹਨਾਂ ਚੀਜ਼ਾਂ ਤੇ ਕਿਤੇ ਨਾ ਕਿਤੇ ਰੋਕ ਹੋਣੀ ਚਾਹੀਦੀ ਹੈ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਸਰਕਾਰਾਂ ਵਾਸਤੇ ਇਹ ਹੁੰਦਾ ਵੀ ਸਰਕਾਰਾਂ ਹੁਣ ਸਰਕਾਰ ਆਈ ਕੰਮ ਕਰੂਗੀ, ਇਹ ਸਰਕਾਰ ਕੰਮ ਕਰੂਗੀ, ਲੇਕਿਨ ਉਹੀ ਆ ਵੀ ਕੰਮ ਉਹੀ ਕਰਦੇ ਵੀ ਇਹਨਾਂ ਲੋਕਾਂ ਨੇ ਆ ਕੇ ਮਹਿੰਗਾਈ ਵਧਾਉਣੀ ਹੁੰਦੀ ਹੈ ਜੀ।
ਹੂੰ ਬਿਲਕੁਲ ਬਿਲਕੁਲ। ਦੇਖੋ, ਇਹ ਗੱਲਾਂ ਨੇ ਕਿ ਮਹਿੰਗਾਈ ਅ, ਕਿੰਨੀ ਜ਼ਿਆਦਾ ਇੱਥੇ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਅਜੇ ਤਾਂ ਇੱਥੇ ਸਰਕਾਰਾਂ ਬਣੀਆਂ ਹੀ ਨੇ, ਤਾਂ ਦੇਖੋ ਮਹਿੰਗਾਈ ਨੇ ਇੱਥੇ ਪਹਿਲਾਂ ਹੀ ਜਿਹੜਾ ਆਪਣਾ ਰੰਗ ਹੈ ਉਹ ਦਿਖਾ ਦਿੱਤਾ ਹੈ। ਤੇ ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ 'ਚ ਵੀ ਕਿੰਨੀ ਕੁ ਜ਼ਿਆਦਾ ਮਹਿੰਗਾਈ ਅੱਗੇ ਦੇਖਣ ਨੂੰ ਮਿਲ ਸਕਦੀ ਹੈ?
ਮਿਲੂਗੀ ਮੈਡਮ, ਰੋਜ਼ ਡੇ ਬਾਈ ਡੇ ਸਾਨੂੰ ਜਿਹੜੀਆਂ ਚੀਜ਼ਾਂ ਸਾਡੀ ਰੂਟੀਨ ਦੇ ਵਿੱਚ ਕੰਮ ਆਉਣੇ ਵਾਲੀਆਂ ਜੀ, ਉਹਨਾਂ ਪ੍ਰਤੀ ਰੋਜ਼ ਮਹਿੰਗਾਈ ਵੱਧਦੀ ਹੈ ਜਿਹੜੀ ਸਾਨੂੰ ਨਜ਼ਰ ਆਉਣੀ,
ਜੀ। ਹੂੰ ਬਿਲਕੁਲ ਬਿਲਕੁਲ।
ਕਿਉਂਕਿ ਜਿਹੜੀਆਂ ਚੀਜ਼ਾਂ ਅਸੀਂ ਰੂਟੀਨ ਦੇ ਵਿੱਚ ਵਰਤਦੇ ਹਾਂ ਉਹਨਾਂ ਚੀਜ਼ਾਂ ਤੇ ਹੀ ਅਸੀਂ ਅਗਰ ਇੱਕ ਇੱਕ ਰੁਪਈਆ ਆਪਣੀ ਘਰ ਦੀ ਚੀਜ਼ ਦੇ ਵਿੱਚ ਡੇਲੀ ਦਾ ਅਸੀਂ ਵਾਧਾ ਕਰਵਾ ਰਹੇ, ਮਹਿੰਗਾਈ ਦੇ ਵਿੱਚ ਵਾਧਾ ਹੋ ਰਿਹਾ, ਤਾਂ ਉਹ ਸਾਡੀ ਜੇਬ ਤੇ ਫਰਕ ਪੈ ਰਿਹਾ ਵਜਨ ਦਾ ਜੀ।
ਹੂੰ ਹੂੰ
ਲੇਕਿਨ ਜਿਹੜੀ ਸਾਡੀ ਆਮਦਨ ਹੈ, ਆਮਦਨ ਸਾਡੀ ਉੱਥੀ ਖੜੀ ਹੈ ਜੀ।
ਬਿਲਕੁਲ, ਆਮਦਨ ਉੱਥੇ ਖੜੀ ਹੈ ਪਰ ਜਿਹੜੀ ਮਹਿੰਗਾਈ ਹੈ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ ਸ਼ਰਮਾ ਜੀ? ਦੇਖੀਏ ਜੇਕਰ ਇੱਥੇ ਆਪਾਂ ਗੱਲ ਕਰੀਏ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਦੁੱਧ ਦਾ ਰੇਟ ਸੀ ਉਹ ਵੀ ਵਧਿਆ ਸੀ, ਤੇ ਫਿਰ ਕੱਲ ਜਿਵੇਂ ਕਿ ਆਪਾਂ ਕੱਲ ਵੀ ਲਾਈਵ ਕੀਤਾ ਹੈ, ਲਾਈਵ ਪ੍ਰੋਗਰਾਮ ਦੇ ਵਿੱਚ ਆਪਾਂ ਲੋਕਾਂ ਨੂੰ ਇਹ ਵੀ ਦੱਸਿਆ ਹੈ ਕਿ ਇੱਥੇ ਜਿਹੜੀ ਸਬਜ਼ੀਆਂ ਨੇ ਉਹ ਵੀ ਮਹਿੰਗੀਆਂ ਹੋ ਚੁੱਕੀਆਂ ਨੇ। ਹੌਲੀ ਹੌਲੀ ਜਿੰਨਾ ਵੀ ਇੱਥੇ ਆਪਾਂ ਕਹਿ ਸਕਦੇ ਹਾਂ ਜਿੰਨਾ ਵੀ ਸਮਾਨ ਹੈ ਜਾਂ ਜੋ ਵੀ ਕੋਈ ਚੀਜ਼ਾਂ ਨੇ, ਇਹਨਾਂ ਦੇ ਵਿੱਚ ਮਹਿੰਗਾਈ ਹੁੰਦੀ ਜਾ ਰਹੀ ਹੈ। ਕੀ ਲੱਗਦਾ ਹੈ ਕਿ ਇਹ ਮਹਿੰਗਾਈ ਦੇ ਕਰਕੇ ਕਿਤੇ ਨਾ ਕਿਤੇ ਰਸੋਈ ਘਰ ਦਾ ਜਾਂ ਫਿਰ ਆਮ ਲੋਕਾਂ ਦੀ ਜੇਬ ਦਾ ਬਜਟ ਹਿਲ ਸਕਦਾ ਹੈ?
ਮੈਡਮ ਦੇਖੋ ਜੀ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ ਵੀ ਵੋਟਾਂ ਤੇ ਬਾਅਦ ਮਹਿੰਗਾਈ ਹੋਣੀ ਹੈ ਜੀ, ਲੇਕਿਨ ਇਸ ਚੀਜ਼ ਦੀ ਜ਼ਿੰਮੇਵਾਰੀ ਅਸੀਂ ਕਿਹਨੂੰ ਦਈਏ ਜੀ ਵੀ ਜਿਹੜਾ ਸਰਕਾਰਾਂ ਦੇ ਸਰਕਾਰਾਂ ਲੋਕਾਂ ਤੇ ਵਜਨ ਪਾ ਰਹੀਆਂ ਮਹਿੰਗਾਈ ਦਾ, ਨਾਲ ਦੀ ਨਾਲ ਆਮਦਨ ਤੇ ਬਿਲਕੁਲ ਵੀ ਗੌਰ ਨਹੀਂ ਜੀ ਹੈਗੀ।
ਜੀ। ਹੂੰ ਜੀ।
ਚਲੋ ਠੀਕ ਹੈ, ਸਿਸਟਮ ਦੇ ਹਿਸਾਬ ਨਾਲ ਕੋਈ ਚੀਜ਼ ਮਹਿੰਗੀ ਕਰਨੀ ਪੈਂਦੀ ਹੈ ਜੀ, ਲੇਕਿਨ ਨਾਲ ਦੀ ਨਾਲ ਤੁਸੀਂ ਆਮਦਨ ਤਾਂ ਚੱਕਣ ਦੀ ਕੋਸ਼ਿਸ਼ ਕਰੋ ਨਾ।
ਹੂੰ ਜੀ। ਹੂੰ
ਆਮਦਨ ਤੁਸੀਂ ਚੱਕਦੇ ਨਹੀਂ, ਵਜਨ ਪਾ ਤਾਂ ਤੁਸੀਂ ਤਿੰਨ ਗੁਣਾ ਸਾਡੇ ਦਸ ਸਾਲ ਦੇ ਵਿੱਚ ਵਿੱਚ।
ਜੀ ਬਿਲਕੁਲ। ਤੇ ਜੇਕਰ ਇੱਥੇ ਸ਼ਰਮਾ ਜੀ ਆਪਾਂ ਗੱਲ ਕਰੀਏ ਇੰਡਸਟਰੀ ਦੀ, ਤਾਂ ਇੰਡਸਟਰੀ ਦੇ ਵਿੱਚ ਇੱਥੇ ਕਿਤੇ ਨਾ ਕਿਤੇ ਪੰਦਰਾਂ ਪੈਸੇ ਦਾ ਜਿਹੜਾ ਵਾਧਾ ਹੈ ਬਿਜਲੀ ਦੇ ਬਿੱਲਾਂ ਦੇ ਵਿੱਚ ਕੀਤਾ ਗਿਆ ਹੈ, ਤਾਂ ਇੱਥੇ ਕੀ ਲੱਗਦਾ ਹੈ ਕਿ ਇੰਨੀ ਜ਼ਿਆਦਾ ਮਹਿੰਗਾਈ ਹੋਣ ਦਾ ਆਖਿਰ ਜਿਹੜਾ ਮੇਨ ਕਾਰਨ ਆਪਾਂ ਕੀ ਕਹਿ ਸਕਦੇ ਹਾਂ?
ਮੈਡਮ ਦੇਖੋ ਜੀ, ਮਹਿੰਗਾਈ ਦੋ ਤਰੀਕੇ ਨਾਲ ਪੈਂਦੀ ਹੈ, ਇੱਕ ਇੰਡਸਟਰੀ ਤੇ ਪੈਂਦੀ, ਇੱਕ ਲੋਕਾਂ ਤੇ ਪੈਂਦੀ ਹੈ, ਆਮ ਮਜ਼ਦੂਰ ਲੇਬਰ ਤੇ ਪੈਂਦੀ ਹੈ ਜੀ।
ਹੂੰ ਜੀ। ਹੂੰ
ਜਿਹੜੀ ਤਾਂ ਪੈ ਗਈ ਇੰਡਸਟਰੀ ਦੇ ਤੌਰ ਤੇ, ਜਿਹੜੀ ਤਾਂ ਕਮਰਸ਼ੀਅਲ ਹੈ, ਜਿਹਨਾਂ ਤੇ ਰੋਜ਼ ਦੀ ਰੋਜ਼ ਕਮਾਉਣਾ ਹੈ ਜੀ, ਉਹਨਾਂ ਦਾ ਤਾਂ ਜੇ ਇੱਕ ਰੁਪਿਆ ਖਰਚੇ 'ਚ ਵੱਧ ਗਿਆ ਤਾਂ ਉਹਨਾਂ ਨੇ ਪ੍ਰੋਫਿਟ 'ਚੋਂ ਦੋ ਰੁਪਈਏ ਉਹ ਅੱਗੇ ਮਹਿੰਗਾਈ ਕਰ ਦੇਣੀ, ਜਿਹੜੀ ਚੀਜ਼ ਦੀ ਵੀ ਉਹ ਚੀਜ਼ ਵੇਚਦੇ ਆ ਕਰਦੇ ਆ, ਜਾਂ ਜਿਹਨਾਂ ਦੀ ਚੀਜ਼ ਦਾ ਵੀ ਉਹਨਾਂ ਦਾ ਵਪਾਰ ਆ ਲੋਕਾਂ ਦਾ ਜੀ।
ਜੀ। ਹੂੰ ਜੀ ਜੀ ਬਿਲਕੁਲ।
ਲੇਕਿਨ ਜਿਹੜੀ ਆਮ ਗਰੀਬ ਲੋਕ ਤੇ ਮਹਿੰਗਾਈ ਪੈਂਦੀ ਹੈ ਜੀ, ਉਹ ਉਹ ਕਿਹਦੇ ਸਿਰ ਪਾਵੇ ਜੀ?
ਹੂੰ
ਉਹ ਜੇ ਇੱਕ ਰੁਪਿਆ ਉਹਨੂੰ ਵਧਿਆ ਤਾਂ ਉਹ ਕਿਹਦੇ ਸਿਰ ਪਾਵੇ ਵੀ ਜਿਹੜਾ ਇੱਕ ਰੁਪਿਆ ਵਧਿਆ ਮੈਂ ਕਿਹਤੋਂ ਲਵਾਂ ਜੀ ਜਿਹੜਾ ਮਹਿੰਗਾਈ ਦਾ ਜੀ?
ਬਿਲਕੁਲ ਬਿਲਕੁਲ। ਦੇਖੋ, ਮਹਿੰਗਾਈ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਹੈ ਤੇ ਮਹਿੰਗਾਈ ਦਾ ਵੀ ਕਿਤੇ ਨਾ ਕਿਤੇ ਇੱਕ ਜੇਕਰ ਆਪਾਂ ਇੱਥੇ ਟੈਕਸ ਦੀ ਵੀ ਗੱਲ ਕਰੀਏ, ਇੱਕ ਟੈਕਸ ਵੀ ਆਮ ਜਿਹੜੇ ਲੋਕਾਂ ਦੀ ਜੇਬ ਦੇ ਵਿੱਚੋਂ ਲਿਆ ਜਾਂਦਾ ਹੈ, ਫਿਰ ਮਹਿੰਗਾਈ ਦੀ ਮਾਰ ਵੀ ਆਮ ਲੋਕਾਂ ਤੇ ਹੈ ਤੇ ਸੈਲਰੀਜ਼ ਓਨੀਆਂ ਹੁੰਦੀਆਂ ਨਹੀਂ ਜਿੰਨੀ ਕਿ ਮਹਿੰਗਾਈ ਆ, ਫਿਰ ਟੈਕਸ ਪੇ ਕਰਨੇ ਪੈ ਜਾਂਦੇ ਨੇ।
ਦੇਖੋ ਮੈਡਮ, ਹਰ ਇੱਕ ਜਦੋਂ ਕੋਈ ਚੋਣ ਜਿੱਤਦਾ ਹੈ ਜੀ, ਚਾਹੇ ਉਹ ਸਰਪੰਚ ਜਿੱਤੇ, ਚਾਹੇ ਪੰਚ ਜਿੱਤੇ, ਚਾਹੇ ਐਮਸੀ ਜਿੱਤੇ, ਚਾਹੇ ਐਮਐਲਏ ਜਿੱਤੇ, ਚਾਹੇ ਮੈਂਬਰ ਪਾਰਲੀਮੈਂਟ ਜਿੱਤੇ, ਉਹਨਾਂ ਨੇ ਇੱਕੋ ਗੱਲ ਕਰਨੀ ਹੁੰਦੀ, ਮੈਂ ਇਹ ਕਰੂੰਗਾ ਜੀ, ਮੈਂ ਆਹ ਕਰ ਦੂੰਗਾ ਜੀ, ਮੈਂ ਵਿਕਾਸ ਵਾਸਤੇ ਉਹ ਕਰੂੰਗਾ।
ਹੂੰ ਜੀ। ਹੂੰ
ਲੇਕਿਨ ਕਦੇ ਕੋਈ ਲੀਡਰ ਏਦਾਂ ਨਹੀਂ ਜੀ ਬੋਲਦਾ ਦੇਖਿਆ ਵੀ ਜਿਹੜਾ ਐਂ ਕਹਿੰਦਾ ਹੋਵੇ, ਏਦਾਂ ਕਹਿੰਦਾ ਹੋਵੇ ਵੀ ਮੈਂ ਸਰਕਾਰ ਨੂੰ ਕਹੂੰਗਾ ਜਿੱਥੇ ਦਸ ਗੰਨਮੈਨ ਆ ਉੱਥੇ ਦੋ ਦੋ ਜੀ, ਜਿੱਥੇ ਦਸ ਗੱਡੀਆਂ ਚੱਲਦੀਆਂ ਉੱਥੇ ਇੱਕ ਦੋ ਜੀ, ਜਿੱਥੇ ਆਫਿਸ ਦੇ ਵਿੱਚ ਮੇਰਾ ਪੰਜਾਹ ਹਜ਼ਾਰ ਖਰਚਾ ਮਹੀਨੇ ਦਾ ਉੱਥੇ ਮੈਨੂੰ ਦਸ ਹਜ਼ਾਰ ਦਿਓ ਜੀ।
ਜੀ। ਹੂੰ
ਕੋਈ ਏਦਾਂ ਬੋਲਦਾ ਨਹੀਂ ਜੀ ਦੇਖਿਆ। ਅਗਰ ਜਦ ਤੱਕ ਇਹ ਚੀਜ਼ਾਂ ਏਦਾਂ ਨਹੀਂ ਹੁੰਦੀਆਂ, ਸਰਕਾਰਾਂ ਆਪਣੇ ਜਿਹੜੇ ਖਰਚੇ ਕਰਦੇ ਆ ਲੋਕ ਇਹਨਾਂ ਦੇ ਜਾਂ ਇਹਨਾਂ ਦੇ ਖਰਚੇ ਬਣਾਏ ਹੋਏ ਆ, ਜਦ ਤੱਕ ਉਹਨਾਂ ਤੇ ਕੰਟਰੋਲ ਨਹੀਂ ਹੁੰਦਾ, ਉਹੀ ਸਾਡੇ ਤੇ ਜਿਹੜਾ ਟੈਕਸ ਬਣ ਬਣ ਸਾਡੇ ਤੇ ਆਉਂਦਾ, ਸਾਡੀ ਜੇਬ ਤੋਂ ਵਿੱਚੋਂ ਹੀ ਜਿਹੜਾ ਸਿਸਟਮ ਚੱਲਦਾ ਸਰਕਾਰਾਂ ਦਾ, ਉਹੀ ਕਿਤੇ ਨਾ ਕਿਤੇ ਸਾਡੇ ਤੇ ਘੱਟ ਹੋ ਸਕਦਾ ਅਗਰ ਇਹਨਾਂ ਚੀਜ਼ਾਂ ਵੱਲ ਗੌਰ ਦਿੱਤੀ ਜਾਵੇ ਜੀ।
ਹੂੰ ਜੀ ਜੀ ਬਿਲਕੁਲ। ਤੇ ਦੇਖੋ, ਉਹੀ ਗੱਲ ਆ ਜਾਂਦੀ ਹੈ ਕਿ ਸਰਕਾਰਾਂ ਹਾਲਾਂਕਿ ਇਹਨਾਂ ਸਭ ਚੀਜ਼ਾਂ ਦੇ ਉੱਤੇ ਕੋਈ ਠੋਸ ਕਦਮ ਨਹੀਂ ਚੁੱਕਦੀਆਂ, ਜਿਸ ਕਰਕੇ ਫਿਰ ਆਮ ਜਨਤਾ ਵੀ ਇਹੀ ਚੀਜ਼ਾਂ ਕਹਿਣ ਦੇ ਵਿੱਚ ਮਜਬੂਰ ਹੋ ਜਾਂਦੀ ਹੈ ਕਿ ਇੱਥੇ ਜਿੰਨੇ ਵੀ ਸਰਕਾਰਾਂ ਨੇ ਜਾਂ ਲੀਡਰ ਨੇ, ਹਾਲਾਂਕਿ ਉਹ ਇਹ ਸਭ ਚੀਜ਼ਾਂ ਦੇ ਉੱਤੇ ਧਿਆਨ ਨਹੀਂ ਦਿੰਦੇ, ਪਰ ਆਮ ਲੋਕ ਇਸ ਮਹਿੰਗਾਈ ਦੀ ਮਾਰ ਤੋਂ ਜਾਂ ਫਿਰ ਅਜਿਹੀਆਂ ਜਿਹੜੀ ਸਥਿਤੀਆਂ ਨੇ ਇਹਨਾਂ ਤੋਂ ਕਿੱਦਾਂ ਬਚ ਸਕਦੇ ਨੇ?
ਮੈਡਮ, ਬਚਣਾ ਮੁਸ਼ਕਲ ਹੈ ਜੀ। ਦੇਖੋ, ਬਚਣਾ ਤਾਂ ਹੈ ਹੀ ਨਹੀਂ ਜੀ, ਇਸ ਤਾਂ ਚਪੇਟ 'ਚ ਲੋਕਾਂ ਨੇ ਤਾਂ ਆਉਣਾ ਹੀ ਆਉਣਾ।
ਜੀ ਜੀ।
ਇਸੀ ਕਰਕੇ ਅਸੀਂ ਕਹਿੰਦੇ ਹੁੰਦੇ ਹਾਂ ਵੀ ਕੋਈ ਸਿਸਟਮ ਹੋਣਾ ਚਾਹੀਦਾ ਵੀ ਸਰਕਾਰਾਂ ਅਗਰ ਮਨਮਰਜ਼ੀ ਕਰਦੀਆਂ, ਉਹਨਾਂ ਦੀ ਮਨਮਰਜ਼ੀ ਰੋਕਣ ਨੂੰ, ਜਾਂ ਜੋ ਨਜਾਇਜ਼ ਕਰਦੀਆਂ ਉਹ ਨਜਾਇਜ਼ ਨਾ ਕਰਨ, ਉਹਨਾਂ ਚੀਜ਼ਾਂ ਤੋਂ ਰੋਕਣ ਨੂੰ ਲੋਕਾਂ ਦੇ ਕੋਲ ਕੁਛ ਹੋਣਾ ਚਾਹੀਦਾ।
ਹੂੰ ਹੂੰ
ਲੋਕਾਂ ਦੇ ਕੋਲ ਕੁਛ ਨਹੀਂ ਜਾਂਦਾ, ਇੱਕ ਵੋਟ ਹੁੰਦੀ ਹੈ, ਉਹ ਵੀ ਵੋਟ ਰੌਲੇ ਰੱਪੇ ਦੇ ਵਿੱਚ ਕੋਈ ਕਿਤੇ ਪਾ ਦਿੰਦਾ, ਕੋਈ ਕਿਤੇ ਪਾ ਦਿੰਦਾ, ਕੋਈ ਇਹਨਾਂ ਦੀਆਂ ਸਰਕਾਰਾਂ ਬਣ ਜਾਂਦੀਆਂ ਜੀ।
ਜੀ।
ਲੇਕਿਨ ਵੋਟ ਪਾਉਣ ਤੋਂ ਬਾਅਦ ਸਾਡੇ ਕੋਲ ਪੰਜ ਸਾਲ ਲਈ ਕੋਈ ਆਪਸ਼ਨ ਨਹੀਂ ਰਹਿ ਜਾਂਦਾ।
ਬਿਲਕੁਲ, ਦੇਖੋ ਜੇਕਰ ਆਪਾਂ ਵੋਟਾਂ ਦੀ ਇੱਥੇ ਗੱਲ, ਹੁਣ ਤੁਸੀਂ ਜਿੱਦਾਂ ਕਿ ਵੋਟਾਂ ਦੀ ਵੀ ਗੱਲ ਕੀਤੀ ਹੈ, ਇੱਥੇ ਜੇਕਰ ਲਗਾਈਏ ਹਿਸਾਬ ਤਾਂ ਦੇਖੋ ਵੋਟਾਂ ਵੇਲੇ ਲੋਕਾਂ ਦਾ ਜਿਹੜਾ ਸਭ ਤੋਂ ਪਹਿਲਾਂ ਓਪੀਨੀਅਨ ਇਹ ਹੁੰਦਾ ਕਿ ਮਹਿੰਗਾਈ ਕਿੰਨੀ ਕੁ ਘੱਟ ਇੱਥੇ ਲੀਡਰ ਕਰਦੇ ਨੇ। ਹਾਲਾਂਕਿ ਲੀਡਰ ਉਸ ਸਮੇਂ ਵਾਅਦੇ ਤਾਂ ਬਹੁਤ ਕਰਦੇ ਨੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਮਹਿੰਗਾਈ ਘੱਟ ਕਰ ਦਾਂਗੇ ਜਾਂ ਹੋਰ ਚੀਜ਼ਾਂ ਦੀ ਜਿਹੜੀ ਰਿਆਇਤ ਦੇ ਦਾਂਗੇ, ਬਚਤ ਹੋਵੇਗੀ ਤੁਹਾਨੂੰ, ਪਰ ਅਜਿਹਾ ਕੁਝ ਅੱਗੇ ਜਾ ਕੇ ਹੁੰਦਾ ਨਹੀਂ। ਅੱਗੇ ਜਾ ਕੇ ਬਲਕਿ ਮਹਿੰਗਾਈ ਘਟਣ ਦੀ ਬਜਾਏ ਹੋਰ ਵੱਧਦੀ ਰਹਿੰਦੀ ਹੈ। ਤਾਂ ਫਿਰ ਆਮ ਜਿਹੜੇ ਲੋਕ ਨੇ, ਜਿਹੜੇ ਬਿਲਕੁਲ ਹੀ ਗਰੀਬ ਲੋਕ ਨੇ, ਉਹ ਕਿੱਦਾਂ ਸਰਵਾਈਵ ਕਰਦੇ ਨੇ, ਸਿਰਫ ਉਹਨਾਂ ਨੂੰ ਪਤਾ ਹੁੰਦਾ ਹੈ।
ਦੇਖੋ, ਸਰਕਾਰਾਂ ਕੀ ਸੋਚਦੀਆਂ ਮੈਡਮ, ਮੰਨ ਲਓ ਇੱਕ ਕਿਸਾਨ ਦੀ ਫਸਲ ਦਾ ਰੇਟ ਚੱਕਣਾ ਜੀ, ਉਹ ਡਾਇਰੈਕਟ ਰੇਟ ਚੱਕਦੇ ਆ ਜੀ ਜਿਹੜਾ ਪਬਲਿਕ ਤੇ ਪੈਂਦਾ ਜੀ।
ਹੂੰ ਜੀ। ਹੂੰ
ਦੇਖੋ, ਫਿਰ ਪਬਲਿਕ ਚੀਕਾਂ ਮਾਰਦੀ ਹੈ ਜੀ।
ਬਿਲਕੁਲ।
ਅਗਰ ਰੇਟ ਨਹੀਂ ਚੱਕਦੇ, ਰੇਟ ਵੱਧ ਨਹੀਂ ਦਿੰਦੇ, ਤਾਂ ਫਿਰ ਕਿਸਾਨ ਚੀਕਾਂ ਮਾਰਦੇ ਆ ਜੀ।
ਹੂੰ
ਸਰਕਾਰ ਨੂੰ ਕੋਈ ਤੋੜ ਇਹੋ ਜਿਹਾ ਕੱਢਣਾ ਚਾਹੀਦਾ ਵੀ ਜਿਹੜਾ ਪਬਲਿਕ ਤੇ ਵੀ ਵਜਨ ਨਾ ਪਵੇ ਔਰ ਕਿਸਾਨ ਨੂੰ ਰੇਟ ਵੀ ਪੂਰਾ ਬਣਦਾ ਮਿਲ ਜਾਵੇ ਜੀ।
ਹੂੰ ਬਿਲਕੁਲ।
ਉਹ ਵਜਨ ਕਿਵੇਂ ਚੱਕ ਹੋਣਾ? ਦੇਖੋ, ਇਸ ਤਾਂ ਬਹੁਤ ਵਾਰ ਕਹਿੰਦੇ ਵੀ ਸਾਡੀ ਜਿਹੜੀ ਰਾਏ ਹੁੰਦੀ ਹੈ ਸਰਕਾਰਾਂ ਦੇ ਕਿਸੇ ਨੁਮਾਇੰਦੇ ਤੇ ਮਾੜੀ ਮੋਟੀ ਕੰਨ 'ਚ ਪਵੇ ਜਾਂ ਕੰਨ 'ਚ ਪੈਣੀ ਕਿ ਪਤਾ ਵੀ ਹੁੰਦਾ, ਲੇਕਿਨ ਕਰਨਾ ਨਹੀਂ ਜੀ ਹੈ ਲੋਕਾਂ ਇਹ ਸਰਕਾਰਾਂ ਨੇ ਜੀ।
ਹੂੰ ਜੀ।
ਦੇਖੋ, ਜਿੰਨਾ ਖਰਚਾ ਦਾਲਾਂ ਲਿਆਉਣ ਵਾਸਤੇ ਹਿੰਦੁਸਤਾਨ ਇੰਡੀਆ ਕਰਦਾ ਬਾਹਰਲੀ ਦੋ ਕੰਟਰੀਆਂ ਤੋਂ ਜੀ, ਉਹੀ ਖਰਚੇ ਦੇ ਵਿੱਚ ਇੱਥੇ ਕਿਸਾਨਾਂ ਨੂੰ ਐਮ ਐਸ ਪੀ ਦੇ ਕੇ, ਇੱਥੇ ਉਹਨਾਂ ਫਸਲਾਂ ਤੇ ਗਾਰੰਟੀ ਦੇ ਕੇ, ਬਾਕੀ ਇਹੋ ਜਿਹੇ ਬੀਜ ਲਿਆਉਣ ਜਿਹੜੇ ਪਾਣੀ ਘੱਟ ਖਿੱਚਣ, ਉਪਜ ਜ਼ਿਆਦਾ ਦੇਣ, ਉਹਨਾਂ ਦਾ ਰੇਟ ਮਿਲੇ।
ਹੂੰ
ਉਹੀ ਖਰਚਾ ਤੁਸੀਂ ਅਗਰ ਇੱਧਰ ਲਿਆ ਕੇ ਉਸ ਚੀਜ਼ ਨੂੰ ਵਰਤੋਂ ਤਾਂ ਕਿਤੇ ਨਾ ਕਿਤੇ ਮਹਿੰਗਾਈ ਘੱਟ ਸਕਦੀ ਹੈ, ਕਿਸਾਨ ਨੂੰ ਪੂਰਾ ਰੇਟ ਮਿਲ ਸਕਦਾ ਤੇ ਜਿਹੜੀ ਗਰੀਬ ਦੀ ਜੇਬ ਤੇ ਵਜਨ ਉਹ ਘੱਟ ਸਕਦਾ, ਜੋ ਸਾਡਾ ਹਿਸਾਬ ਕਿਤਾਬ ਕਹਿ ਰਿਹਾ ਜੀ।
ਜੀ ਬਿਲਕੁਲ ਬਿਲਕੁਲ। ਇੱਥੇ ਦੇਖੋ ਇਹ ਸਭ ਚੀਜ਼ਾਂ ਹਾਲਾਂਕਿ ਆਮ ਲੋਕਾਂ ਦੀ ਜੇਬ ਤੇ ਬਹੁਤ ਅਸਰ ਕਰਦੀਆਂ ਨੇ। ਰਸੋਈ ਘਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਿਲੰਡਰ ਦੀ ਕੀਮਤ ਵੀ ਆਪਾਂ ਨੂੰ ਪਤਾ ਹੈ ਕਿ ਕਿੰਨੀ ਜ਼ਿਆਦਾ ਹੈ। ਤਾਂ ਇੱਥੇ ਕੀ ਲੱਗਦਾ ਹੈ ਕਿ ਆਮ ਲੋਕ ਵੀ ਇਹਨਾਂ ਸਭ ਚੀਜ਼ਾਂ ਤੋਂ ਪਰੇਸ਼ਾਨ ਹੋ ਕੇ ਫਿਰ ਇਹ ਸਭ ਜਿਹੜੇ ਸਵਾਲ ਨੇ ਚੁੱਕਦੇ ਨੇ। ਪਰ ਹਾਲਾਂਕਿ ਹੁਣ ਤਾਂ ਦੇਖੋ ਵੋਟਾਂ ਵੀ ਪੈ ਚੁੱਕੀਆਂ ਨੇ, ਸਰਕਾਰਾਂ ਬਣ ਚੁੱਕੀਆਂ ਨੇ, ਕੀ ਲੱਗਦਾ ਹੈ ਕਿ ਇਸ ਪੜਾਵ ਦੇ ਉੱਤੇ ਆ ਕੇ ਸਰਕਾਰਾਂ ਵੀ ਚੁੱਪ ਹੋ ਜਾਂਦੀਆਂ ਨੇ?
ਮੈਡਮ, ਅਫਸੋਸ ਤਾਂ ਇਸੀ ਗੱਲ ਦਾ ਹੋ ਜਾਂਦਾ ਨਾ ਜੀ ਵੋਟਰ ਨੂੰ ਵੀ ਸਰਕਾਰਾਂ ਚੁੱਪ ਹੋ ਜਾਂਦੀਆਂ।
ਹੂੰ
ਅਗਰ ਸਰਕਾਰਾਂ ਕੁਛ ਕਰਨ, ਜਿੱਕਣਾ ਚੋਣਾਂ ਤੋਂ ਪਹਿਲਾਂ ਇਹ ਪਾਰਟੀਆਂ ਲੋਕਾਂ ਦੇ ਅੱਗੇ ਦਾਅਵੇ ਵਾਅਦੇ ਕਰਦੀਆਂ ਹੁੰਦੀਆਂ ਜਾ ਕੇ ਲੋਕਾਂ ਦੇ ਦਰਵਾਜ਼ਿਆਂ 'ਚ ਜਾ ਕੇ, ਉਹੀ ਸਰਕਾਰਾਂ ਬਣਨ ਤੋਂ ਬਾਅਦ ਕਰਕੇ ਦਿਖਾਉਣਾ ਜੀ।
ਜੀ। ਹੂੰ।
ਕਰਨਾ ਤਾਂ ਕੁਛ ਹੁੰਦਾ ਹੀ ਨਹੀਂ, ਕਰਨਾ ਤਾਂ ਬਸ ਉਹੀ ਲਾਸਟ ਵਾਲੇ ਛੇ ਮਹੀਨੇ ਹੈ ਜੀ, ਉਹੀ ਲੋਕ ਫੇਰ ਪਿੱਛੇ ਲੱਗ ਜਾਂਦੇ ਆ ਜੀ।
ਜੀ। ਹੂੰ।
ਉਹੀ ਕਹਿੰਦੇ ਵੀ ਸਿਸਟਮ ਦੇ ਵਿੱਚ ਆਉਣ ਦੀ ਜ਼ਰੂਰਤ ਆ, ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਜਿਹੜੀ ਮਰਜ਼ੀ ਪਾਰਟੀ ਦੀ ਆ ਜਾਵੇ, ਕਾਨੂੰਨ ਚੇਂਜ ਕਰਨ ਦੀ ਜ਼ਰੂਰਤ ਹੈ, ਸਿਸਟਮ ਨੂੰ ਬਦਲਾਅ ਦੀ ਜ਼ਰੂਰਤ ਹੈ। ਅਗਰ ਇਸੀ ਸਿਸਟਮ ਦੇ ਵਿੱਚ ਚੱਲ ਗਿਆ ਸਾਡਾ ਹਿੰਦੁਸਤਾਨ, ਫਿਰ ਪਹਿਲਾਂ ਹੀ ਇਹ ਲੋਕ ਤਾਂ ਕਹਿ ਰਹੇ ਆ, ਦੁਨੀਆ ਤਾਂ ਆਪਣੇ ਹਿੰਦੁਸਤਾਨ ਦੇ ਕਹਿ ਰਹੇ ਆ ਵੀ ਸਾਡਾ ਜਿਹੜਾ ਕੋਆਪਰੇਟਿਵ ਘਰਾਣਿਆਂ ਦੇ ਹੱਥ ਜਿਹੜਾ ਦੇਸ਼ ਗਿਆ ਹੋਇਆ, ਉਹੀ ਸਿਸਟਮ ਚੱਲਦਾ, ਗਰੀਬ ਮਰ ਰਿਹਾ, ਉਹ ਲੋਕ ਬਣ ਰਹੇ ਆ ਜੀ।
ਹੂੰ। ਕੀ ਲੱਗਦਾ ਹੈ ਕਿ ਅੱਜ ਕੱਲ੍ਹ ਦਾ ਜੋ ਸਮਾਂ ਹੈ, ਇਸ ਦੇ ਵਿੱਚ ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਤੇ ਗਰੀਬ ਜਿਹੜਾ ਵਿਅਕਤੀ ਹੈ ਉੱਥੇ ਹੀ ਖੜਾ ਹੈ?
ਬਿਲ- ਬਿਲਕੁਲ ਮੈਡਮ, ਦੇਖੋ ਉਹੀ ਸਵਾਲ ਆ ਸਾਡਾ, ਸਾਡਾ ਜਵਾਬ, ਮਤਲਬ ਤੁਹਾਡਾ ਸਵਾਲ ਸਾਡਾ ਜਵਾਬ ਉਹੀ ਰਹੂਗਾ ਜੀ।
ਹੂੰ। ਜੀ।
ਸਿਰਫ ਕਾਨੂੰਨ ਦੇ ਵਿੱਚ ਚੇਂਜਿੰਗ ਹੈ ਜੀ, ਸਿਸਟਮ ਦੇ ਵਿੱਚ ਚੇਂਜਿੰਗ ਹੈ ਜੀ।
ਹੂੰ।
ਅਗਰ ਸਿਸਟਮ ਨੂੰ ਤੁਸੀਂ ਬਦਲਾਅ ਦੇ ਵਿੱਚ ਲਿਆਉਂਗੇ, ਤੁਸੀਂ ਦੇਖੋਗੇ ਜਿਹੜਾ ਕੋਈ ਚੀਜ਼ ਵਿਕਰੇਤਾ ਉਹਨੂੰ ਵੀ ਰੇਟ ਪੂਰਾ ਮਿਲੇ, ਜਿਹੜਾ ਲੈਣੇ ਵਾਲਾ ਉਹਨੂੰ ਵੀ ਘੱਟ ਲੱਗੇ, ਤੁਸੀਂ ਏਦਾਂ ਦਾ ਸਿਸਟਮ ਲੈ ਕੇ ਆਉਂਗੇ, ਏਦਾਂ ਦੇ ਕਾਨੂੰਨ ਲੈ ਕੇ ਆਉਂਗੇ, ਫਿਰ ਸਾਡਾ ਦੇਸ਼ ਵੀ ਖੁਸ਼ਹਾਲ ਆ, ਸਾਡੇ ਲੋਕ ਵੀ ਖੁਸ਼ਹਾਲ ਆ।
ਹੂੰ।
ਲੇਕਿਨ ਕੁਰਸੀਆਂ ਵਾਸਤੇ ਹੀ ਸਰਕਾਰਾਂ ਬਣਦੀਆਂ, ਆਪਣੇ ਢਿੱਡ ਭਰਨੇ ਵਾਸਤੇ ਹੀ ਸਰਕਾਰਾਂ ਬਣਦੀਆਂ, ਆਪਣੀਆਂ ਪ੍ਰਾਪਰਟੀਆਂ, ਆਪਣੀਆਂ ਜ਼ਮੀਨਾਂ।
ਜੀ। ਹੂੰ।
ਦੇਖੋ ਕਿਹੜਾ ਕਿੰਨੇ ਲੀਡਰ ਆ ਸਾਡੇ, ਕਿੰਨੇ ਨੇਤਾ ਇਹੋ ਜਿਹੇ ਆ ਜਿਨ੍ਹਾਂ ਤੇ ਕਰਪਸ਼ਨ ਦਾ ਲੱਗਿਆ ਹੋਇਆ ਇਲਜ਼ਾਮ, ਜਿਨ੍ਹਾਂ ਤੇ
ਬਿਲਕੁਲ ਬਿਲਕੁਲ। ਦੇਖੋ, ਕੱਲ੍ਹ ਹੀ ਆਪਾਂ ਇੱਕ ਵਿਸ਼ੇ ਦੇ ਉੱਤੇ ਵੀ ਗੱਲ ਕੀਤੀ ਹੈ ਕਿ ਬਹੁਤ ਸਾਰੇ ਲੀਡਰਾਂ ਦੇ ਉੱਤੇ ਕਰਪਸ਼ਨ ਦਾ ਵੀ ਦਾਗ ਜਿਹੜਾ ਹੈ ਲੱਗਿਆ ਹੋਇਆ ਹੈ, ਕਰਪਸ਼ਨ ਦਾ ਧੱਬਾ ਆਪਾਂ ਕਹਿ ਸਕਦੇ ਹਾਂ।
ਲੱਗਿਆ ਹੋਇਆ।
ਇੱਥੇ ਕੀ ਲੱਗਦਾ ਹੈ ਕਿ ਅਜਿਹੇ ਲੀਡਰਾਂ ਨੂੰ ਵੀ, ਅਜਿਹੇ ਲੀਡਰਾਂ ਤੋਂ ਹਾਲਾਂਕਿ ਲੋਕਾਂ ਨੂੰ ਬਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਹੜੇ ਕਿ ਕਰਪਸ਼ਨ ਦੇ ਵਿੱਚ ਜਿਨ੍ਹਾਂ ਦਾ ਨਾਂ ਹੈ। ਕੀ ਲੱਗਦਾ ਇੱਥੇ ਕੁਰਸੀਆਂ ਦਾ ਵੀ ਫਾਇਦਾ ਚੁੱਕਿਆ ਜਾਂਦਾ ਹੈ ਲੀਡਰਾਂ ਦੇ ਵੱਲੋਂ?
ਮੈਡਮ ਲੋਕ ਕਿੰਨਾ ਕੁ ਬਚ ਜਾਣ ਬਚ ਜਾਣਗੇ ਜੀ?
ਜੀ।
ਲੋਕ ਨਹੀਂ ਜੀ ਬਚ ਸਕਦੇ। ਸਿਸਟਮ ਉਹੀ ਗੱਲ ਆ ਜਾਂਦੀ, ਸਿਸਟਮ ਚੇਂਜ, ਸਿਸਟਮ ਚੇਂਜ ਮਤਲਬ ਮੰਨ ਲਓ ਹੁਣ ਕੋਈ ਲੀਡਰ ਕਰਪਟ ਹੋ ਗਿਆ ਜੀ, ਉਹਦੇ ਤੇ ਸਭ ਕੁਝ ਤੈਅ ਵੀ ਹੋ ਗਿਆ, ਫਿਰ ਉਹਨੂੰ ਪਾਰਟੀਆਂ 'ਚ ਕਿਉਂ ਰੱਖਿਆ ਵਾ, ਉਹਨੂੰ ਫਿਰ ਮੁੜ ਮੁੜ ਕੇ ਟਿਕਟਾਂ ਕਿਉਂ ਦਿੰਦੇ ਆ ਜੀ?
ਹੂੰ। ਜੀ। ਬਿਲਕੁਲ। ਦੇਖੋ, ਜੇਕਰ ਆਪਾਂ ਪਾਰਟੀਆਂ ਦੀ ਗੱਲ ਕਰੀਏ, ਰਾਜਨੀਤੀ ਦੀ ਗੱਲ ਕਰੀਏ, ਬਹੁਤ ਸਾਰੇ ਅਜਿਹੇ ਲੀਡਰ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਕ੍ਰਿਮੀਨਲ ਪਰਚੇ ਵੀ ਹੁੰਦੇ ਨੇ।
ਹਾਂ ਮੈਡਮ, ਉਹੀ ਗੱਲ ਕਰਦਾ ਜੀ, ਉਹਨਾਂ ਲੋਕਾਂ ਨੂੰ ਤਾਂ ਫਿਰ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦੇਣਾ ਚਾਹੀਦਾ, ਤੂੰ ਤਾਂ ਰਾਜਨੀਤੀ 'ਚ ਆ ਹੀ ਨਹੀਂ ਸਕਦਾ ਜੀ।
ਹੂੰ। ਬਿਲਕੁਲ। ਹਾਂਜੀ।
ਇਹ ਉਹਨਾਂ ਲੋਕਾਂ ਨੂੰ ਤਾਂ ਸਿਕਿਉਰਿਟੀ ਮਿਲੀ ਹੁੰਦੀ, ਉਹ ਲੋਕਾਂ ਨੂੰ ਤਾਂ ਕੁਰਸੀਆਂ ਮਿਲੀ ਹੁੰਦੀਆਂ, ਉਹਨਾਂ ਨੂੰ ਤਾਂ ਟਿਕਟਾਂ ਮਿਲਦੀਆਂ ਜੀ।
ਹੂੰ।
ਇਹ ਸਿਸਟਮ, ਇਸੀ ਸਿਸਟਮ ਦੀ ਅਸੀਂ ਗੱਲ ਕਰਦੇ ਹਾਂ ਵੀ ਇਹਨਾਂ ਦੇ ਵਿੱਚ ਚੇਂਜਿੰਗ ਦੀ ਜ਼ਰੂਰਤ ਹੈ ਜੀ, ਸਖਤਾਈ ਦੀ ਜ਼ਰੂਰਤ ਹੈ। ਕੌਣ ਇਸ ਸਿਸਟਮ ਨੂੰ ਕਰਨੇ ਵਾਲਾ ਹੋਊਗਾ ਸੈੱਟ, ਉਹ ਸਾਡੇ ਵੀ ਸਮਝ ਨਹੀਂ ਜੀ ਆ ਰਿਹਾ ਕੌਣ ਕਰੂਗਾ।
ਹੂੰ। ਬਿਲਕੁਲ, ਦੇਖੋ ਸਿਸਟਮ ਬਦਲਾਵ ਦੀ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਕ ਕਾਲਰ ਹੋਰ ਜੁੜੇ ਨੇ, ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ। ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਮਾਲਵਿੰਦਰ ਜੀ, ਤੁਸੀਂ ਇੱਥੇ ਦੇਖੋ ਲਾਈਵ ਪ੍ਰੋਗਰਾਮ ਦੇ ਵਿੱਚ ਜੁੜੇ ਹੋ ਤੇ ਮਹਿੰਗਾਈ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ ਕਿ ਮਹਿੰਗਾਈ ਦੇ ਨਾਲ ਨਾਲ ਹੁਣ ਬਿਜਲੀ ਬਿੱਲਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਵਾਧਾ ਕੀਤਾ ਗਿਆ ਹੈ।
ਦੇਖੋ ਜੀ, ਜਿਹੜਾ ਵੀ ਹੁਣ ਬਿਜਲੀ ਦਾ ਸੰਕਟ ਆ, ਇਹਦਾ ਦੇਖੋ ਹੁਣ ਜਿਵੇਂ ਗਰਮੀ ਦਾ ਮਹੀਨਾ ਹਰ ਇੱਕ ਘਰ ਦੇ ਵਿੱਚ ਦੀ, ਜਿੱਥੇ ਸਿਆਲ ਦਾ ਮਹੀਨਾ ਹੁੰਦਾ ਉਹਦੇ ਨਾਲ ਦੁੱਗਣਾ ਲੋਡ ਚੱਲ ਰਿਹਾ।
ਹੂੰ ਜੀ ਜੀ ਜੀ।
ਜਿਹੜਾ ਕੰਮ ਆ, ਜਿਹੜਾ ਸਿਸਟਮ ਆ, ਸਾਰਾ ਬਿਜਲੀ ਦੇ ਉੱਤੇ ਚੱਲ ਰਿਹਾ ਹੁਣ।
ਹੂੰ
ਇਹ ਬਿਜਲੀ ਦੇ ਉੱਤੇ ਵੀ ਜਦੋਂ ਵੀ ਹੁਣ ਜੋ ਆਪਣੇ ਕੋਲੇ ਦੇ ਲੱਗੇ ਨੇ ਪ੍ਰੋਜੈਕਟ, ਜੋ ਪਾਣੀ ਦੇ ਪ੍ਰੋਜੈਕਟ ਲੱਗਿਆ ਹੋਇਆ ਹੈਗਾ, ਉਹਦਾ ਦਿੱਲੀ ਨੂੰ ਭੇਜਿਆ ਗਿਆ ਰੋਪੜ ਵਾਲਾ।
ਜੀ, ਹੂੰ ਹੂੰ
ਤੇ ਬਾਕੀ ਜਿਵੇਂ ਹੁਣ ਕੋਲਾ ਕੋਲਾ ਮਹਿੰਗਾ ਹੋ ਰਿਹਾ, ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਬਹੁਤ ਨੇ, ਇਸ ਕਰਕੇ ਸਰਕਾਰ ਨੂੰ ਇਹ ਕਦਮ ਚੁੱਕਣਾ ਪਿਆ।
ਹੂੰ
ਬਾਕੀ ਜਿਹੜੀ ਮਹਿੰਗਾਈ ਆ, ਜਿੰਨੀਆਂ ਸਰਕਾਰਾਂ ਜਾਂਦੀਆਂ ਨੇ ਮਹਿੰਗਾਈ ਤੇ, ਤਾਂ ਜਿੰਨੀਆਂ ਵੀ ਸਰਕਾਰਾਂ ਚਾਹੇ ਪੰਜਾਬ ਦੀ ਚਾਹੇ ਸੈਂਟਰ ਦੀ, ਉੱਥੇ ਚੁੱਪ ਕਰੀਆਂ ਬੈਠੀਆਂ ਨੇ।
ਜੀ ਹੂੰ ਬਿਲਕੁਲ। ਹਾਲਾਂਕਿ ਇਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਨੀ ਓਨੀ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਆਪਾਂ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਆਪਣੇ ਇਹਨਾਂ ਲਾਈਵ ਪ੍ਰੋਗਰਾਮਾਂ ਦੇ ਰਾਹੀਂ ਦਿੰਦੇ ਹਾਂ। ਕੀ ਕਹਿਣਾ ਚਾਹੋਗੇ ਮਾਲਵਿੰਦਰ ਜੀ ਕਿ ਮਹਿੰਗਾਈ ਇੰਨੀ ਵਧਣ ਦਾ ਕਾਰਨ ਆਪਾਂ ਕੀ ਕਹਿ ਸਕਦੇ ਹਾਂ?
ਦੇਖੋ, ਕਾਰਨ ਤਾਂ ਇਹੀ ਹੈ ਜੀ ਵੀ ਕੋਈ ਵੀ ਚੀਜ਼ ਆ, ਕਿਸੇ ਵੀ ਚੀਜ਼ ਤੇ ਦੁਕਾਨਦਾਰ ਤੇ ਲੈ ਜਾਓ, ਕੋਈ ਰੇਹੜੀ ਵਾਲੇ ਤੇ ਲੈ ਜਾਓ, ਉੱਥੇ ਕੰਟਰੋਲ ਕਿਸੇ ਦਾ ਨਹੀਂ ਹੈਗਾ।
ਹੂੰ ਜੀ।
ਜਿਵੇਂ ਸਬਜ਼ੀ ਭਾਜੀ ਤੋਂ ਲੈ ਲਓ, ਦਸ ਰੁਪਏ ਤੋਂ ਵੱਧ ਕਿਸੇ ਵੀ ਦੁਕਾਨਦਾਰ ਕੋਈ ਕੱਦੂ ਨਹੀਂ ਲੈਂਦਾ।
ਹੂੰ
ਅੱਜ ਅਸੀਂ ਦੁਕਾਨਦਾਰ ਤੋਂ ਕੱਦੂ ਲੈਂਦੇ ਹਾਂ, ਰੇਹੜੀ ਵਾਲੇ ਤੋਂ ਕੱਦੂ ਲੈਣੇ, ਚਾਲੀ ਪੰਜਾਹ ਰੁਪਏ ਤੋਂ ਘੱਟ ਨਹੀਂ ਮਿਲਦੇ।
ਜੀ ਜੀ ਜੀ। ਹੂੰ ਬਿਲਕੁਲ ਬਿਲਕੁਲ।
ਘੱਟੋ ਘੱਟ ਵੀ ਜਿੰਨਾ ਵੀ ਜਿੰਨਾ ਵੀ ਬਿਜ਼ਨਸਮੈਨ ਆ, ਹਰ ਇੱਕ ਵਾਰ ਐਂ ਕਹਿੰਦਾ ਵੀ ਦਸ ਗੁਣਾ ਪੈਸਾ ਬਣ ਜੂ।
ਹੂੰ ਹਾਂਜੀ।
ਇਹ ਨਹੀਂ ਸੋਚਦਾ ਵੀ ਜੇ ਦਸ ਰੁਪਏ ਆਪਾਂ ਦਸ ਲੈਤੇ ਨੇ, ਵੀਹ ਵੱਟ ਲਈਏ ਤਾਂ ਗਾਹਕ ਵੀ ਬਚਿਆ ਰਹੇ ਤੇ ਆਪਣੀ ਮਜ਼ਦੂਰੀ ਵੀ ਨਿਕਲੀ ਜਾਵੇ।
ਹੂੰ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂਜੀ। ਸ਼ਰਮਾ ਜੀ, ਇੱਥੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਕਿ ਦੇਖੋ ਜੇਕਰ ਕਾਰਪੋਰੇਟ ਘਰਾਣਿਆਂ ਦੀ ਵੀ ਆਪਾਂ ਗੱਲ ਕਰੀਏ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਮ ਜਨਤਾ ਹੈ, ਆਮ ਜਨਤਾ ਦੇ ਉੱਤੇ ਹਾਵੀ ਹੋ ਸਕਦੇ ਨੇ? ਕਿਉਂਕਿ ਅੱਜ ਹੀ ਹਾਵੀ ਨੇ ਤਾਂ ਆਉਣ ਵਾਲੇ ਵਕਤ ਦੇ ਵਿੱਚ ਤਾਂ ਦੇਖੋ ਮਹਿੰਗਾਈ ਪਤਾ ਨਹੀਂ ਕਿੱਥੇ ਹੀ ਜਾਵੇਗੀ।
ਬਿਲਕੁਲ ਮੈਡਮ, ਦੇਖੋ ਇਹ ਤਾਂ ਸਾਨੂੰ ਦਿਖ ਰਿਹਾ ਜੀ, ਜੇ ਅਸੀਂ ਉਹਨਾਂ ਦੇ ਹੱਥ 'ਚ ਨਹੀਂ ਹੈਗੇ ਤਾਂ ਅੱਜ ਅਸੀਂ ਆਪਣੇ ਆਰਾਮ ਨਾਲ ਬਿਨਾਂ ਮਹਿੰਗਾਈ ਤੋਂ ਜੀਂਦੇ ਜੀ।
ਹੂੰ ਜੀ।
ਅੱਜ ਸਾਡਾ ਮਹਿੰਗਾਈ ਦੇ ਵਿੱਚ ਜਿਹੜਾ ਅਸੀਂ ਜੀ ਰਹੇ ਹਾਂ ਜਾਂ ਅਸੀਂ ਕਿੰਨੀ ਮਜਬੂਰੀ 'ਚ ਜੀ ਰਹੇ ਹਾਂ, ਤਾਂ ਉਹ ਲੋਕਾਂ, ਉਹ ਸਰਕਾਰਾਂ ਨੂੰ ਨਹੀਂ ਜੀ ਪਤਾ, ਕਿਉਂਕਿ ਉਹਨਾਂ ਕੋਲ ਤਾਂ ਏਸੀ ਗੱਡੀਆਂ, ਏਸੀ ਰੂਮ ਹੈ।
ਹੂੰ ਜੀ।
ਜਿਹੜੇ ਵਿਚਾਰੇ ਬਿਨਾਂ ਛੱਤਾਂ ਤੋਂ ਆ, ਜਾਂ ਜਿਹੜੇ ਸਰਕਾਰਾਂ ਦੇ ਹੱਥਾਂ ਵੱਲ ਰੁਜ਼ਗਾਰ ਵੱਲ ਦੇਖਦੇ ਆ, ਜਾਂ ਜਿਹੜੇ ਸਰਕਾਰਾਂ ਦੇ ਹੱਥਾਂ ਵੱਲ ਨੌਕਰੀਆਂ ਵੱਲ ਦੇਖਦੇ ਆ ਜੀ, ਉਹਨਾਂ ਲੋਕਾਂ ਵੱਲ ਅਗਰ ਸਰਕਾਰਾਂ ਗੰਭੀਰ ਰੂਪ ਦੇ ਵਿੱਚ ਨਹੀਂ ਸੋਚਣਗੀਆਂ, ਫਿਰ ਤਾਂ ਅਸੀਂ ਕਹਿੰਦੇ ਵੀ ਸਰਕਾਰਾਂ ਦਾ ਕੋਈ ਫਾਇਦਾ ਨਹੀਂ ਜੀ ਹੈ।
ਹੂੰ
ਬਹੁਤ ਔਖੀ ਜ਼ਿੰਦਗੀ ਹੈ ਜੀ, ਮਹਿੰਗਾਈ ਤੁਸੀਂ ਦਿਨ ਪਰ ਦਿਨ ਵਧਾਉਂਦੇ ਆ।
ਹੂੰ
ਮੈਂ ਫਿਰ ਦੁਬਾਰੇ ਸਰਕਾਰਾਂ ਨੂੰ ਅਪੀਲ ਕਰੂੰਗਾ ਵੀ ਅਬ ਮਹਿੰਗਾਈ ਵਧਾਓ, ਕੋਈ ਦਿੱਕਤ ਨਹੀਂ, ਚਲੋ ਸਿਸਟਮ 'ਚ ਚੱਲਣਾ ਪੈਂਦਾ, ਲੇਕਿਨ ਨਾਲ ਦੀ ਨਾਲ ਕਿਤੇ ਨਾ ਕਿਤੇ ਆਮਦਨ ਵੀ ਚੱਕੋ।
ਜੀ ਜੀ ਜੀ। ਹੂੰ
ਜਿਹੜੀ ਇੱਕ ਜੇਬ ਤੇ ਖਰਚ ਦਾ ਰੁਪਈਆ ਦਸ ਬਣ ਰਹੇ ਆ, ਉਹਦੇ ਖਰਚ ਦੇ ਵੀਹ ਹੋ ਰਹੇ ਆ, ਆਮਦਨ ਪੰਜ ਤੋਂ ਪੰਜੇ ਹੈ ਜੀ।
ਜੀ ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ, ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਹੈਲੋ, ਨਮਸਕਾਰ ਮੈਡਮ, ਮਾਨਸਾ ਤੋਂ ਬੋਲਦਾ ਜੀ ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਆਪਾਂ ਮਹਿੰਗਾਈ ਤੇ ਗੱਲ ਕਰ ਰਹੇ ਹਾਂ, ਇੱਥੇ ਫਿਰ ਤੋਂ ਜਿਹੜੀ ਮਹਿੰਗਾਈ ਦੀ ਮਾਰ ਪਈ ਹੈ। ਹਾਲਾਂਕਿ ਕੱਲ ਸਬਜ਼ੀਆਂ ਦੇ ਵਿੱਚ ਇਜ਼ਾਫਾ, ਸਬਜ਼ੀਆਂ ਦੇ ਰੇਟਾਂ ਦੇ ਵਿੱਚ ਇਜ਼ਾਫਾ ਦੇਖਣ ਨੂੰ ਮਿਲਿਆ ਸੀ ਤੇ ਅੱਜ ਬਿਜਲੀ ਦੀ ਇੱਥੇ ਗੱਲ ਕਰਦੇ ਹਾਂ ਕਿ ਬਿਜਲੀ ਵੀ ਹੁਣ ਇੱਥੇ ਪੰਦਰਾਂ ਪੈਸੇ ਹੋਰ ਮਹਿੰਗੀ ਹੋ ਗਈ ਹੈ।
ਦੇਖੋ, ਮਹਿੰਗਾਈ ਦੀ ਮਾਰ ਦੀ ਇੱਕ ਕਿਸ਼ਤ ਹੋਰ ਆ ਗਈ ਆਪਾਂ ਨੂੰ, ਐ ਮੰਨ ਲਈਏ।
ਜੀ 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 ਬਿਲਕੁਲ ਬਿਲਕੁਲ।
ਤੇ ਗੱਲ ਕਰ ਮੈਡਮ, ਇਹ ਹੈ ਨਾ, ਜਿਹੜੇ ਪ੍ਰੋਡਕਸ਼ਨ ਹੈ, ਕਿਸਾਨ ਦੀ ਪ੍ਰੋਡਕਸ਼ਨ ਹੈ, ਪੈਦਾਵਾਰ ਘੱਟ ਹੈ, ਉਹ ਪ੍ਰੋਡਕਸ਼ਨ ਵਾਸਤੇ ਇਹਨਾਂ ਨੂੰ ਬਾਹਰੋਂ ਬੀਜ ਵਗੈਰਾ ਲੈਣੇ ਪੈਣਗੇ ਤਾਂ ਕਿ ਕਿਸਾਨ ਦੀ ਆਮਦਨ ਦੁੱਗਣੀ ਹੋ ਜੇ, ਪ੍ਰੋਡਕਸ਼ਨ ਦੁੱਗਣੀ ਹੋ ਜੇ ਤਾਂ ਉਹਦੀ ਆਮਦਨ ਦੁੱਗਣੀ ਹੋ ਜੂਗੀ, ਨਾ ਕਿ ਰੇਟ ਦੁੱਗਣੇ ਕਰਨ।
ਹੂੰ ਹੂੰ ਜੀ। ਹੂੰ ਬਿਲਕੁਲ। ਹਾਂਜੀ।
ਮਤਲਬ ਇਸ ਤਰੀਕੇ ਨਾਲ। ਦੂਸਰੀ ਗੱਲ ਹੈਗੀ ਕੋਲਡ ਸਟੋਰੇਜ, ਸਟੋਰ ਸਿਸਟਮ ਆਪਣੇ ਬਿਲਕੁਲ ਹੀ ਹੈ ਨਹੀਂ।
ਹੂੰ
ਦੇਸ਼ ਕਿੱਦਾਂ ਦਾ ਆਜ਼ਾਦ ਹੋਇਆ, ਗੱਲ ਕਰ ਗਵਰਨਮੈਂਟ ਤੋਂ ਸਟੋਰ ਸਿਸਟਮ ਨਹੀਂ ਬਣਿਆ।
ਬਿਲਕੁਲ।
ਜਿੰਨਾ ਚਿਰ ਕਿਸਾਨ ਕੋਈ ਚੀਜ਼ ਪ੍ਰੋਡਕਸ਼ਨ ਤਿਆਰ ਕਰਦਾ, ਉਹ ਕੋਲਡ ਸਟੋਰ 'ਚ ਜਾਵੇ, ਸਟੋਰ ਵਾਲੀ ਚੀਜ਼ ਬਾਜ਼ਾਰ 'ਚ ਆਵੇ, ਤਾਂ ਇੱਕ ਫਿਕਸ ਪ੍ਰਾਈਸ ਤੇ ਵਿਕੂਗੀ, ਉਹ ਵਿਕਣੀ ਚਾਹੀਦੀ ਹੈ ਤੇ ਸਾਰੇ ਲੋਕਾਂ ਨੂੰ ਇੱਕ ਰੇਟ ਮਿਲੂ।
ਹੂੰ ਹਾਂਜੀ। ਹੂੰ
ਇਹ ਨਹੀਂ ਹੈ ਵੀ ਕਦੇ ਤਿੰਨ ਰੁਪਏ ਕਿਲੋ ਤੇ ਕਦੇ ਤਿੰਨ ਸੌ ਰੁਪਏ ਕਿਲੋ। ਮਤਲਬ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਉਹ ਗਵਰਨਮੈਂਟ ਕਰ ਨਹੀਂ ਰਹੀ, ਜਿਹਦੇ ਕਾਰਨ ਇਹ ਸਾਰਾ ਸਿਸਟਮ ਹੈ ਗੜਬੜਾ ਰਿਹਾ ਹੈ।
ਜੀ। ਹੂੰ
ਮਹਿੰਗਾਈ ਦੀ ਮਾਰ ਹੈ, ਕਿਉਂਕਿ ਇਹ ਕਰ ਤਾਂ ਨਹੀਂ ਰਹੀ।
ਬਿਲਕੁਲ ਬਿਲਕੁਲ। ਤੇ ਦੇਖੋ, ਦੂਸਰੇ ਪਾਸੇ ਲੋਕਾਂ ਤੋਂ ਹੀ ਟੈਕਸ ਜਿਹੜੇ ਲਏ ਜਾਂਦੇ ਨੇ ਤੇ ਲੋਕਾਂ ਦੀ ਹੀ ਸੈਲਰੀਆਂ ਘੱਟ ਨੇ, ਤੇ ਜੇਕਰ ਆਪਾਂ ਦੇਖਿਆ ਜਾਏ ਆਮ ਲੋਕਾਂ ਤੇ ਹਰ ਚੀਜ਼ ਦਾ ਅਸਰ ਪੈਂਦਾ ਹੈ।
ਹਾਂਜੀ, ਹਰ ਇੱਕ ਚੀਜ਼ ਦਾ ਅਸਰ ਤਾਂ ਪੈਂਦਾ ਜੀ। ਫਿਰ ਜਦੋਂ ਆਪਣੇ ਕੋਲੇ ਆਮਦਨ ਦੇ ਸਾਧਨ ਤਾਂ ਲਿਮਟ ਨੇ, ਜਦੋਂ ਲਿਮਟ 'ਚ ਨੇ ਫਿਰ ਆਪਣੇ ਤੇ ਅਸਰ ਪੈਣਾ ਹੈਗਾ।
ਹੂੰ ਬਿਲਕੁਲ।
ਤੇ ਇਸ ਕਰਕੇ ਮੈਡਮ, ਮਤਲਬ ਸਟੋਰ ਸਿਸਟਮ ਤੇ ਪ੍ਰੋਡਕਸ਼ਨ ਤੇ ਵਿਚੋਲੀਏ, ਇੱਕ ਹਰ ਇੱਕ ਚੀਜ਼ ਦਾ ਆਪਣੇ ਜਿਹੜਾ ਵਿਚੋਲੀਓ ਹੈ, ਵਿਚੋਲੀਆ ਖਾਂਦਾ, ਓਨੇ ਪੈਸੇ ਚ ਕਿਸਾਨ ਨੂੰ ਬਣਦੇ ਨੇ, ਓਨੇ ਪੈਸੇ ਇਕੱਲਾ ਵੇਚਣ ਵਾਲਾ ਬਣਾ ਜਾਂਦਾ ਤੇ ਨਾਲੇ ਤਾਂ ਕਿਸਾਨ ਝਾਕਦਾ ਰਹਿ ਜਾਂਦਾ, ਨਾਲੇ ਖਰੀਦਦਾਰ ਨੂੰ ਚੀਜ਼ ਮਹਿੰਗੀ ਮਿਲਦੀ ਹੈ।
ਹੂੰ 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 ਬਿਲਕੁਲ ਬਿਲਕੁਲ।
ਇਹ ਚੀਜ਼ਾਂ ਵੱਲ ਗੌਰਮੈਂਟ ਨੂੰ ਧਿਆਨ ਦੇਣਾ ਪਊ। ਜੇ ਕੋਈ ਜਦੋਂ ਕੋਈ ਸਰਕਾਰ ਲੋਕ ਹਿੱਤ ਦੀ ਸਰਕਾਰ ਆ ਗਈ ਤਾਂ ਉਹ ਪ੍ਰਾਈਵੇਟ ਸੈਕਟਰ ਦੇ ਖਿਲਾਫ ਹੋਊਗੀ ਤੇ ਪਬਲਿਕ ਸੈਕਟਰ ਵੱਲ ਉਹ ਧਿਆਨ ਦੇਊ।
ਹੂੰ ਹੂੰ ਹਾਂਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਠੀਕ ਹੈ, thank you.
ਹਾਂਜੀ ਹਾਂਜੀ ਤਾਂ ਅੱਜ ਅਸੀਂ ਜੋ ਟੌਪਿਕ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਸੀ ਕਿ ਆਮ ਲੋਕਾਂ ਤੇ ਮਹਿੰਗਾਈ ਦੀ ਇੱਕ ਵਾਰ ਫਿਰ ਤੋਂ ਮਾਰ ਪਈ ਹੈ। ਬਿਜਲੀ ਦੇ ਬਿੱਲਾਂ ਦੀ ਜੇਕਰ ਗੱਲ ਕੀਤੀ ਜਾਵੇ, ਬਿਜਲੀ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਪੈਸੇ ਦਾ ਇਜ਼ਾਫਾ ਇੱਥੇ ਹੋਰ ਦੇਖਣ ਨੂੰ ਮਿਲਿਆ। ਹਾਲਾਂਕਿ ਮਹਿੰਗਾਈ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। ਜਿੱਦਾਂ ਕਿ ਕੱਲ ਮੰਡੀ ਦੇ ਰੇਟਾਂ ਦੀ ਗੱਲ ਕੀਤੀ ਸੀ, ਉਹਨਾਂ ਦੇ ਵਿੱਚ ਵੀ ਜਿਹੜੇ ਬਦਲਾਅ ਦੇਖਣ ਨੂੰ ਮਿਲੇ ਨੇ। ਦੁੱਧ ਦੇ ਪ੍ਰਾਈਸ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਵੀ ਇਜ਼ਾਫਾ ਹੋਇਆ ਹੈ। ਹਾਲਾਂਕਿ ਇਹ ਮਹਿੰਗਾਈ ਅੱਗੇ ਜਾ ਕੇ ਕਿੰਨੀ ਕੁ ਹੋਰ ਵਧੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਇੱਥੇ ਤੈਅ ਕਰੇਗਾ। ਫਿਲਹਾਲ ਦੀ ਘੜੀ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਸਾਡੇ ਨਾਲ ਆਪਣੀ ਰਾਏ ਸਾਂਝੀ ਕਰਨ ਦੇ ਲਈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ।